ਜਿਹੜਾ ਮਹੀਨਾ ਪਹਿਲਾਂ ਬੰਦਾ ਪਾਗਲ ਹੋ ਗਿਆ ਸੀ ਬਠਿੰਡੇ, ਕੁੜੀ ਦੇ ਪਿਆਰ 'ਚ ਪਾਗਲ ਹੋ ਗਿਆ ਸੀ, ਉਹ ਫਿਰ ਬਈ ਅੱਜ ਮਿਲ ਗਿਆ। ਪਤਾ ਨਹੀਂ ਤਾਂ ਠੀਕ ਹੋ ਗਿਆ, ਡਲਾ ਡੋਲਾ ਵੀ ਨਾ ਮਾਰੇ। ਆਹ ਦੁਕਾਨ ਕਰੀ ਬੈਠਾ ਬਾਈ, ਮੁਰਗਾਪੁਰ ਲਿਖੀ ਬੈਠਾ, ਨਾਮ ਵੀ ਪਤਾ ਨਹੀਂ ਕਿੱਥੋਂ ਕੱਢ। ਹੈਲੋ, ਬਾਈ ਤੂੰ ਉਹੀ ਆ ਜਿਹੜਾ ਮਹੀਨਾ ਪਹਿਲਾਂ ਪਾਗਲ ਹੋ ਗਿਆ ਸੀ, ਉੱਥੇ ਬੈਠਾ ਸੀਗਾ ਬਾਈ, ਬਿਸਕਟ ਖਾਈ ਜਾਂਦਾ ਸੀ ਚਾਹ ਵਾਲੀ ਦੁਕਾਨ ਕੋਲੇ?
ਕੀ ਹੋ ਗਿਆ ਬਈ? ਉੱਥੇ ਨਹੀਂ ਸੀ ਬੈਠਾ ਬਈ, ਮੈਂ ਉਹ ਉਧਰ ਗਾਂਹ ਬੈਠਾ ਸੀਗਾ।
ਅੱਛਾ, ਇੱਧਰ ਬੈਠਾ ਸੀ ਬਾਈ?
ਹਾਂ।
ਤੇ ਊਂ ਠੀਕ ਆ ਬਾਈ?
ਹੁਣ ਠੀਕ ਹੈ ਵੀਰੇ, ਹੁਣ ਤਾਂ ਜਮਾ ਸਹੀ ਆ।
ਕਿੱਥੋਂ ਲਈ ਦਵਾਈ ਬਾਈ?
ਦਵਾਈ ਨਾ ਬਈ ਮੈਨੂੰ ਮੈਨੂੰ ਵੈਸੇ ਯਾਦ ਨਹੀਂ ਕਿਹਨੇ ਦਵਾਈ ਸੀਗੀ, ਉਦੋਂ ਮੈਂ ਮੈਂਟਲ ਸੀਗਾ ਅਪਸੈਟ।
ਤੇ ਆਹ ਕੀ ਕਰੀ ਬੈਠਾ, ਮੁਰਗਾਪੁਰ ਫਿਲਮ ਦਾ ਨਾਮ ਪਤਾ ਨਹੀਂ ਕੀ, ਆਹ ਕੀ ਕਰੀ ਬੈਠਾ?
ਹੁਣ ਬਾਈ ਬਾਈ ਬਰਾੜ ਹੈ ਤੇ ਇੱਕ ਮੁੰਡਾ ਗੁਰਵੀਰ ਆ, ਉਹਨਾਂ ਦੋਨਾਂ ਭਰਾਵਾਂ ਨੇ ਮੈਨੂੰ ਸਪੋਰਟ ਕੀਤੀ, ਮੈਨੂੰ ਆ ਕੈਫੇ ਖੋਲ ਕੇ ਦਿੱਤਾ ਉਹਨਾਂ ਨੇ।
ਉਹਨਾਂ ਨੇ ਖੋਲ ਕੇ ਦਿੱਤਾ ਬਾਈ?
ਉਹਨਾਂ ਨੇ ਸਪੋਰਟ ਕੀਤੀ, ਮੇਰੇ ਕੋਲ ਤਾਂ ਪੈਸੇ ਨਹੀਂ ਸੀ। ਮੈਨੂੰ ਕਹਿੰਦੇ ਚੱਲ ਵੀ ਤੂੰ ਇੱਥੇ ਖੋਲ ਲੈ, ਤੇਰਾ ਕੰਮ ਚਲਾ ਦਿਆਂਗੇ। ਬਰਾੜ ਦੀ ਬਹੁਤ ਸਪੋਰਟ ਐਵੇਂ ਕਹਿ ਦਈਏ।
ਤੇ ਪਿਆਈ ਲੱਸੀ ਜਾਂਦਾ ਯਾਰ ਬਾਈ, ਖੋਲੀ ਤੂੰ ਚਿਕਨ ਲੱਗ
ਇਹ ਮੂਰਤ ਹੈ ਬਾਈ, ਅੱਜ ਗਰਮੀ ਵਾਲੀ ਆ, ਵੇਖ ਤਾ ਮਾਰਦਾ ਸੀਗਾ, ਆਪਾਂ ਕਿਹਾ ਵੀ ਚੱਲ ਯਾਰ ਲੱਸੀ ਪਿਆਉਣੇ ਆ ਲੋਕਾਂ ਨੂੰ, ਕਾਲਜਾ ਠਾਰਦੇ ਆ।
ਦਿਮਾਗ ਸਹੀ ਆ ਤੇਰਾ, ਕਿਉਂਕਿ ਹਨਾ ਕੰਮ ਕਰਦਾ ਵੀ ਅੱਜ ਗਰਮੀ ਆ।
ਦਿਮਾਗ ਤਾਂ ਬਈ ਪਹਿਲਾਂ ਬਾਹਲਾ ਸੀ ਮੇਰਾ, ਕੈਲਕੂਲੇਟਰ ਨਾਲੋਂ ਵੀ ਤੇਜ਼ ਸੀਗਾ ਉਹ, ਤੈਨੂੰ ਪਤਾ ਗੱਲ ਹੋ ਗਈ ਸੀ।
ਨਹੀਂ ਦਿਮਾਗ ਤਾਂ ਬਾਈ ਕਹਿੰਦਾ ਮੇਰਾ ਗੰਦੇ ਨਾਲੇ ਨੂੰ ਚੱਲਦਾ ਸੀ ਪਹਿਲਾਂ। ਚਲੋ ਛੱਡੋ ਯਾਰ, ਊਂ ਠੀਕ ਆ, ਰੋੜਾ ਰਾੜਾ ਤਾਂ ਨਹੀਂ ਮਾਰਦਾ ਮੇਰੇ?
ਹਾਂ ਹਾਂ ਹੁਣ ਠੀਕ ਹੈ ਬਈ, ਹੁਣ ਠੀਕ ਹੈ।
ਆ ਕੀ ਆ ਯਾਰ ਦੱਸ ਮੈਨੂੰ,
ਇਹ ਬਈ ਆਪਣਾ ਕੈਫੇ ਖੋਲਿਆ ਆਪਾਂ ਆ, ਜਿਵੇਂ ਹੈਗਾ ਨਾ ਨਾਮ ਮੁਰਗਾਪੁਰਾ, ਦਿਖਾ ਦੇ ਬਈ ਮੁਰਗਾਪੁਰਾ, ਇੱਥੇ ਕੱਲਾ ਮੁਰਗਾ ਮਿਲਦਾ, ਇੰਸਪਾਇਰਡ ਹੈ ਮੁਰਗਾ ਮਿਰਜ਼ਾਪੁਰ ਤੋਂ।
ਬਾਹਲਾ ਸੋਹਣਾ ਨਾਂ ਰੱਖੀ ਬੇਟਾ।
ਹਾਂਜੀ,
thank you. ਤੇ ਹੁਣ ਇਹਦੇ ਬਾਰੇ ਸਮਝ
ਇਹ ਬਈ ਹੰਡਰਡ ਪਰਸੈਂਟ ਹੈਲਦੀ ਚਿਕਨ ਆਪਣਾ, ਇਹ ਖਾ ਕੇ ਤੁਹਾਨੂੰ ਨਾ ਕੋਈ ਭਾਰਾਪਣ ਫੀਲ ਹੋਵੇ, ਨਾ ਕੋਈ ਟ੍ਰਿਗਲੀਸਰਾਈਡ ਵਧੇ, ਨਾ ਕੋਲੇਸਟ੍ਰੋਲ ਵਧੇ, ਨਾ ਬੀਪੀ ਵਧੇ, ਨਾ ਤੁਹਾਡੇ ਦਿਲ ਦੀਆਂ ਨਾੜਾਂ ਬਲੌਕ ਹੋਣ, ਨਾ ਤੁਹਾਨੂੰ ਸਰਜਰੀ ਕਰਾਉਣੀ ਪਵੇ, ਕੁਛ ਨਹੀਂ।
ਹੂੰ ਹੂੰ ਗੱਪ ਮਾਰੀ ਜਾਂਦਾ, ਤੇਲ ਤੋਂ ਬਿਨਾ ਕਿਵੇਂ ਬਣਾ ਦੇਂਗਾ ਚਿਕਨ ਤੂੰ?
ਉਹ ਬਣੂਗਾ ਭਰਾ ਮੇਰਾ, ਜਦੋਂ ਤੂੰ ਖਾਏਂਗਾ, ਤੂੰ ਦੇਖ ਲਈ, ਤਸੱਲੀ ਕਰ ਲਈ, ਕੋਈ ਤੇਲ ਨਹੀਂ ਹੋਣਾ ਵਿੱਚ, ਤੂੰ ਖਾ ਕੇ ਕਹੇਂਗਾ ਵੀ ਧੰਨ ਧੰਨ ਹੋ ਗਈ।
ਇਹੋ ਜਿਹੀ ਕਿਹੜੀ ਭਭੂਤੀ ਲੈ ਆਇਆ ਤੂੰ?
ਬਸ
ਬਿਨਾਂ ਤੇ ਕੀ ਲੈ ਆਇਆ ਜੀ ਭਭੂਤੀ ਤਾਂ ਦੱਸ ਫਿਰ,
ਬਾਰਬੀਕਿਊ ਚਿਕਨ ਆਪਣਾ
ਕਿੰਨਾ ਕੁ ਮਹਿੰਗਾ ਸਿਸਟਮ ਹੈ?
ਮਹਿੰਗਾ, ਆਮ ਦਾ ਰੇਟ ਕੀ ਹੁੰਦਾ? ਪੰਜ ਸੌ ਦਾ ਫੁੱਲ ਚਿਕਨ ਹੁੰਦਾ, ਬਾਉਣਾ ਕੀ ਆਪਣਾ ਮਹਿੰਗਾ ਰੱਖਿਆ ਹੀ ਨਹੀਂ, ਉਸੇ ਰੇਟ 'ਚ ਹੈ, ਪਰ ਸਿਹਤ ਉਦੋਂ ਜ਼ਿਆਦਾ ਚੰਗੀ ਆ।
ਹਾਂ, ਉਸੇ ਰੇਟ 'ਚ ਹੀ?
ਜਿਮ ਵਾਲੇ ਸਾਨੂੰ ਪੰਜਾਹ ਬੰਦੇ ਬੁਕਿੰਗ ਕਰਵਾ ਗਏ ਵੀ ਬਾਈ ਸਾਡਾ ਡੇਲੀ ਦਾ ਲਾ ਦੇ, ਇੰਨੀ ਘੈਂਟ ਚੀਜ਼ ਆ।
ਅੱਛਾ,
ਹੁਣ ਜੇ ਜਿਮ ਵਾਲਾ ਬੰਦਾ ਤਾਂ ਮਾੜੀ ਚੀਜ਼ ਨਹੀਂ ਖਾਂਦਾ, ਬਾ ਉਹ ਦੇਖ ਕੇ ਹੀ ਲਗਾਏ ਆ ਕਿ ਉਹ ਕਹਿੰਦੇ ਵੀ ਸਾਡਾ ਡੇਲੀ ਦਾ ਲਾ ਦੇ, ਕਿਉਂਕਿ ਬਈ
ਨਾ ਨਾ ਐਂ ਤਾਂ ਨਹੀਂ ਦੂਜਾ ਚਿਕਨ ਖਾਣੇ ਨਾਲ ਖਾ ਕੇ ਕੋਕ ਪੀਣਾ ਪੈਂਦਾ ਉੱਤੇ ਫੇਰ ਥੱਲੇ
ਕੁਛ ਨਹੀਂ ਪੀਣਾ ਬਈ। ਬਈ ਯਾਰ ਤੂੰ ਫੁੱਲ ਖਾ ਲਈ ਪੂਰਾ, ਖਾ ਕੇ ਤੈਨੂੰ ਐ ਨਹੀਂ ਲੱਗੂਗਾ ਵੀ ਯਾਰ ਆਹ ਕੀ ਖਾ ਲਿਆ, ਹੋਰ ਹੀ ਹੈਵੀ ਜਿਹਾ ਨਹੀਂ ਹੁੰਦਾ।
ਹਾਂ, ਜਿਵੇਂ ਕਹਿੰਦਾ ਮੈਂ ਦੂਜਾ, ਹਾਂ
ਜਿਵੇਂ ਇੱਕ ਮੈਂ ਤੈਨੂੰ ਨਾਂ ਨਹੀਂ ਲੈਂਦਾ, ਉਹ ਬੁੜੇ ਜਿਹੇ ਦਾ ਬ੍ਰਾਂਡ ਨਹੀਂ, ਬੜਾ ਵੱਡਾ ਬ੍ਰਾਂਡ ਹੈ, ਪਤਾ ਨਹੀਂ ਕਿਹੜੇ ਤੇ ਹਨਾ, ਉਹਦਾ ਆਪਾਂ ਖਾਂਦੇ ਆ, ਉਹ ਕਰੰਚੀ ਆ, ਉਹ ਖਾ ਤਾਂ ਲੈਂਦਾ ਲੈਂਦਾ ਸਵਾਦ ਤਾਂ ਹੁੰਦਾ ਬਹੁਤ, ਪਰ ਮੁੜ ਕੇ ਅਫਰੇਵਾ ਹੋ ਜਾਂਦਾ, ਗੈਸ ਬਣੀ ਜਾਂਦੀ ਹੈ, ਤੇਜ਼ਾਬ ਬਣੀ ਜਾਂਦਾ, ਉਹ ਐ ਇੱਥੇ ਹੀ ਖੜ ਜਾਂਦਾ ਹੈ।
ਹਾਂ ਹੈਗਾ ਹੈਗਾ, ਹਾਂ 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 ਹੂੰ ਔਖਾ ਹੁੰਦਾ ਬੰਦਾ ਹੁੰਦਾ ਹੁੰਦਾ ਹੂੰ ਰਾਤ ਹੀ ਹੋਈ ਹੈ ਮੇਰੇ ਨਾਲ, ਰਾਤ ਹੀ ਹੋਈ ਹੈ।
ਉਹ ਐਦੂ ਬਾਅਦ ਤੂੰ ਇਹਨੂੰ ਖਾਣ ਤੋਂ ਬਾਅਦ ਉਹ ਨਹੀਂ ਖਾਂਦਾ, ਇਹ ਗਰੰਟੀ ਹੈ।
ਹੂੰ ਜੇ ਕਹਿ ਸਕਦਾ ਵੀ ਆਮ ਬੰਦਾ ਮੰਨ ਕੇ ਚੱਲ ਕਿਲੋ ਖਾ ਲੈਂਦੇ ਆ ਤੇ ਇਹ ਕਿੰਨਾ ਖਾਊ?
ਯਾਰ ਆਰਾਮ ਨਾਲ ਹੀ ਖਾ ਲਓ ਬਾਈ, ਜੇ ਆਮ ਕਿਲੋ ਖਾਂਦਾ ਫਿਰ ਇਹਨੂੰ ਦੋ ਕਿਲੋ ਖਾਊਗਾ, ਦੁੱਗਣਾ ਖਾਊ, ਦੁੱਗਣਾ ਖਾਊ।
ਇਹ ਵੱਧ ਖਾਊ, ਡਬਲ ਖਾ ਜੂ। ਆਉਣਾ ਕਿੱਥੇ ਪਊ?
ਆਉਣਾ ਪਊ ਬਈ ਮੁਰਗਾਪੁਰ, ਠੀਕ ਹੈ, ਘੋੜਾ ਚੌਂਕ ਦੇ ਬਿਲਕੁਲ ਨਾਲ, ਸੌ ਫੁੱਟੀ ਸੜਕ ਤੇ ਬਠਿੰਡੇ।
ਆਹ ਘੋੜਾ ਚੌਂਕ ਦੇ ਨਾਲ।
ਆਹ ਘੋੜਾ ਚੌਂਕ ਆ ਵੇਖ, ਤੇ ਆਹ ਨਾਲ ਮੁਰਗਾਪੁਰ ਆ ਗਿਆ।
ਹਾਂ, ਨਾਲ ਮੁਰਗਾਪੁਰ ਆ ਗਿਆ।
ਮਤਲਬ ਯਾਰ ਵੀ ਜਿਹੜੇ ਬੰਦਿਆਂ ਨੇ ਮੁਰਗਾ ਖਾਦੇ ਬਿਨਾ ਨਹੀਂ ਪੈਣਾ, ਉਹਨਾਂ ਵਾਸਤੇ ਇਦੋਂ ਵਧੀਆ ਥਾਂ ਕੋਈ ਨਹੀਂ ਬਠਿੰਡੇ ਸ਼ਹਿਰ ਦੇ ਵਿੱਚ।
ਹਾਂ,
ਬਠਿੰਡਾ ਸ਼ਹਿਰ ਛੱਡ ਯਾਰ, ਤੀਹ ਪੰਜਾਹ ਕਿਲੋਮੀਟਰ, ਸੌ ਕਿਲੋਮੀਟਰ ਦੇ ਦਾਇਰੇ 'ਚ ਵੀ ਇਦੋਂ ਵਧੀਆ ਚਿਕਨ ਮਿਲ ਜੇ, ਮੈਂ ਫ੍ਰੀ 'ਚ ਦੇਊਂਗਾ।
ਚੱਲ ਚੱਲ ਉਹ ਉਹ ਠੀਕ ਹੈ। ਹੁਣ ਤੂੰ ਮੈਂ ਤੇਰੀ ਗੱਲ ਸੁਣ ਲੈ, ਚੱਲ ਤੈਨੂੰ ਬਾਈਆਂ ਨੇ ਦੁਕਾਨ ਕਰਤੀ ਆ, ਉਹਨਾਂ ਦਾ ਵੀ ਹਨਾ ਧੰਨਵਾਦ ਕਰਦੇ ਆ, ਹੈਂ ਧੰਨਵਾਦ ਹਨਾ।
ਧੰਨਵਾਦ ਵੀ ਬਰਾੜ ਬਠਿੰਡੇ ਵਾਲਾ ਦੇ ਤੇ ਗੁਰਵੀਰ ਗਿੱਲ ਬਾਈ ਦਾ, ਦੋਨਾਂ ਦਾ।
ਤੇ ਹੁਣ ਸਹੀ ਕੰਮ ਚਲਾ ਲਈ, ਹੁਣ ਨਾ ਬਾਈ ਬਣ ਕੇ ਕਿਸੇ ਪਿਆਰ 'ਚ ਨਾ ਪੈਣਾ ਹੁਣ ਕਿਸੇ ਕੁੜੀ ਕੱਤਰ ਤੇ।
ਹਾਂ ਬਈ।
ਮੈਂ ਤੁਹਾਨੂੰ ਦੱਸਤਾ ਪੰਜਾਬੀ 'ਚ, ਹੁਣ ਉਹ ਕੰਮ ਫੇਰ ਹੈ।
ਨਹੀਂ ਬਾਈ, ਮੇਰਾ ਵਿਆਹ ਤਰਿਆ ਹੁਣ ਤਾਂ, ਆਹ ਵਿਆਹ ਹੈ ਮੇਰਾ ਨੌਵੇਂ ਮਹੀਨੇ 'ਚ।
ਪੱਕੀ ਗੱਲ ਆ।
ਹਾਂ ਬਾਈ,
ਲੈ ਯਾਰ ਬੰਦਾ ਸੁਧਰ ਗਿਆ, ਸਪੋਰਟ ਤੁਸੀਂ ਕਰਨੀ ਆ, ਠੀਕ ਆ।
ਗੱਲ
ਤੇ ਦੁਕਾਨ ਆ ਜਿਹੜੀ ਬਾਈ ਆ ਵੇਖ ਲਓ ਇਧਰ ਮੁਰਗਾਪੁਰ ਆ, ਤੇ ਇਹਨੂੰ ਸਵਾਰ ਕੇ ਨਾ ਨਾ ਉਹਦੇ ਜ਼ਿਹਨ 'ਚ ਰੱਖ ਲਓ। ਹੁਣ ਜਦੋਂ ਵੀ ਤੁਸੀਂ ਬਠਿੰਡੇ ਆਉਣਾ ਤੇ ਘੋੜੇ ਚੌਂਕ ਕੋਲੇ ਬ੍ਰੇਕ ਵੱਜਣੇ ਆ, ਉਦੋਂ ਬਾਅਦ ਮੁਰਗਾਪੁਰ ਜ਼ਰੂਰ ਹੋ ਕੇ ਜਾਣਾ। ਤੇ ਜਮਾਂ ਹੀ ਬਾਈ ਆਹ ਵੇਖ ਲਓ, ਉਹ ਕੁੱਕੜ ਵੇਖ ਲਓ, ਤੇ ਕਹਿੰਦਾ ਬਾਈ ਤੇਲ ਹੈ ਨਹੀਂ, ਤੇ ਬਾਕੀ ਆਪਾਂ ਵੀ ਚੈੱਕ ਕਰਕੇ ਬਾਅਦ ਚ ਵੀਡੀਓ ਪਾਵਾਂਗੇ ਵੀ ਤੇਲ ਹੈਗਾ ਕਿ ਹੈ ਨਹੀਂ।
ਬਿਲਕੁਲ ਬਰਾੜ ਬਾਈ ਯਾਰ, ਜੇ ਤੈਨੂੰ ਗਲਤ ਲੱਗੀ ਚੀਜ਼, ਤੂੰ ਮੇਰੇ ਖਿਲਾਫ ਵੀਡੀਓ ਬਾਜੀ, ਗੱਲ ਮੁੱਕੀ ਯਾਰ ਵੀ ਆ ਤਾਂ ਯਾਰ ਝੂਠ ਬੋਲਦਾ।
ਹੂੰ ਵੀ ਝੂਠ ਮਾਰਦਾ ਹੀ ਬੰਦਾ।
ਮੈਂ ਤੈਨੂੰ ਇੰਨਾ ਕਹਿਣਾ ਵੀ ਯਾਰ ਜਿਹੜੇ ਰੇਟ ਤੇ ਬਾਹਰੋਂ ਚਿਕਨ ਮਿਲਦਾ, ਉਹੀ ਰੇਟ ਆਪਣੇ ਕੋਲੋਂ ਮਿਲਣਾ।
ਹਾਂ,
ਇੱਕ ਵਾਰੀ ਆ ਕੇ ਖਾ ਕੇ ਵੇਖੋ, ਦੂਜੀ ਵਾਰ ਨਾ ਆਏ ਜੇ ਵਧੀਆ ਨਾ ਲੱਗਿਆ।
ਟਿਉਂਕਾ ਤੇਲ ਦਾ ਨਹੀਂ ਚਾਹੀਦਾ,
ਮੈਂ ਕਿਹਾ ਜਮਾ ਹੀ ਨਹੀਂ, ਜਿਹੜਾ ਵਿੱਚੋਂ ਦੇਖ ਉਹਦੇ ਵਿੱਚ ਤੇਲ ਹੁੰਦਾ ਨਾ ਅੰਦਰ, ਜੂਸ ਜੂਸ ਹੁੰਦਾ ਨਾ, ਉਹੀ ਹੋਊਗਾ।
ਜੂਸ ਜੂਸ ਦੁਕਾਨ ਉਹ ਤਾਂ ਨਿਕਲਣੀ ਆ, ਉਹ ਤਾਂ ਨਿਕਲਣੀ ਆ।
ਜੇ ਉਦੋਂ ਬਾਹਰਲਾ ਸਾਬਤ ਕਰਤਾ ਯਾਰ, ਫ੍ਰੀ ਦੇਊਂਗਾ ਸਾਰੀ ਜ਼ਿੰਦਗੀ।
ਲੈ ਵੀ ਠੀਕ।
ਗੱਲ।